ਅਸੀਂ ਪਾਸਪੋਰਟ ਬਣਵਾਉਣ ਆਏ ਵੇ ਹਾਂ ਜੀ ਲੁਧਿਆਣੇ। ਕੋਈ ਹੈ ਹੀ ਨਹੀਂ ਪੱਖਾ ਪੁੱਖਾ, ਲਾਈਟ ਲੂਟ ਦਾ ਕੋਈ ਇੰਤਜ਼ਾਮ ਕੁਝ ਨਹੀਂ ਹੈਗਾ ਜੀ।
ਤਾਂ ਦੇਖੋ ਜੀ, ਸਾਰੀ ਪਬਲਿਕ ਗਰਮੀ ਦੇ ਵਿੱਚ ਬੈਠੀ ਹੈ, ਚਾਰੇ ਪਾਸੇ ਦੇਖੋ ਕੋਈ ਪੱਖਾ ਨਹੀਂ ਹੈਗਾ, ਕੋਈ ਸਹੂਲਤ ਨਹੀਂ ਹੈਗੀ। ਪੱਖੇ ਚਾਹੀਦੇ, ਥੋੜ੍ਹੇ ਪੱਖੇ ਲੱਗਣ, ਕੋਈ ਪਾਣੀ ਵਾਲਾ ਕੋਈ ਲੱਗਾ ਹੋਵੇ ਵੀ ਚਲੋ ਕੋਈ ਪਾਣੀ ਦਾ ਘੁੱਟ ਪੀ ਲਵੇ, ਗਰਮੀ ਦਾ ਟਾਈਮ ਹੈ।
ਨਾ ਕਿ ਪਾਣੀ ਦਾ ਕੋਈ ਸੁਵਿਧਾ ਇੱਥੇ, ਨਾ ਬੈਠਣ ਦੀ ਜਗ੍ਹਾ ਵਾ, ਨਾ ਕੋਈ ਪੱਖਾ, ਨਾ ਕੁਛ। ਇੱਥੇ ਸਰਕਾਰਾਂ ਦੀ ਨਾਕਾਮੀ ਹੈ ਸਾਰੀ ਇਹ। ਅਸੀਂ ਕਹਿੰਦੇ ਭਗਵੰਤ ਮਾਨ ਸਰਕਾਰ ਬਹੁਤ ਕੁਛ ਕਰੂਗੀ, ਪਰ ਇੱਥੇ ਕੁਛ ਵੀ ਨਹੀਂ ਹੋਇਆ। ਅਸੀਂ ਤਾਂ ਮਾਨ ਸਰਕਾਰ ਤੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਸੀਗਾ, ਠੀਕ ਆ, ਉਹਨਾਂ ਨੂੰ 92 ਸੀਟਾਂ ਦਵਾਈਆਂ ਸੀਗੀਆਂ, ਲੇਕਿਨ ਉਹਨਾਂ ਦਾ ਕੋਈ ਸੁਧਾਰ ਨਹੀਂ ਹੋਇਆ। ਫਾਇਦਾ ਹੀ ਕੋਈ ਨਹੀਂ ਮਾਨ ਸਰਕਾਰ ਨੂੰ ਵੋਟਾਂ ਪਾ ਕੇ ਵੀ ਸਾਨੂੰ ਆਇਆ।
ਲੁਧਿਆਣੇ ਦੇ ਪਾਸਪੋਰਟ ਆਫਿਸ ਦੇ ਬਾਹਰ ਲੋਕਾਂ ਨੂੰ ਕਈ ਘੰਟੇ ਉਡੀਕ ਕਰਨੀ ਪੈ ਰਹੀ ਹੈ। ਇਸ ਦੌਰਾਨ ਇੱਥੇ ਲੋਕਾਂ ਨੂੰ ਕਈ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਾਸਪੋਰਟ ਦਫ਼ਤਰ ਦੇ ਬਾਹਰ ਲੋਕਾਂ ਦੇ ਬੈਠਣ ਦਾ ਨਾ ਕੋਈ ਪ੍ਰਬੰਧ ਹੈ, ਪੀਣ ਵਾਲੇ ਪਾਣੀ ਅਤੇ ਬਾਥਰੂਮ ਦੀ ਵੀ ਕੋਈ ਸੁਵਿਧਾ ਨਹੀਂ ਹੈ। ਲੋਕ ਗਰਮੀ ਵਿੱਚ ਪਰੇਸ਼ਾਨ ਹੋਣ ਨੂੰ ਮਜਬੂਰ ਹਨ। ਇਸ ਦੌਰਾਨ ਤੁਸੀਂ ਵੀ ਸੁਣੋ ਲੋਕਾਂ ਨੇ ਹੋਰ ਕੀ ਕਿਹਾ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਜੀ।
ਜੀ, ਕਿਹੜੀ ਜਗ੍ਹਾ ਆਏ ਹੋਏ ਹੋ?
ਅਸੀਂ ਪਾਸਪੋਰਟ ਦਫ਼ਤਰ ਆਏ ਹਾਂ ਜੀ।
ਕਿੰਨੀ ਦੇਰ ਹੋ ਗਈ ਆਏ ਨੂੰ?
ਤਕਰੀਬਨ 11 ਵਜੇ ਆਏ ਸੀ ਜੀ।
ਜੀ, ਕਿਸ ਤਰ੍ਹਾਂ ਦੀਆਂ ਇੱਥੇ ਦਿੱਕਤਾਂ ਆ ਰਹੀਆਂ ਵਾ?
ਦਿੱਕਤਾਂ ਦੇਖੋ ਜੀ, ਸਾਰੀ ਪਬਲਿਕ ਗਰਮੀ ਦੇ ਵਿੱਚ ਬੈਠੀ ਹੈ, ਚਾਰੇ ਪਾਸੇ ਦੇਖੋ ਕੋਈ ਪੱਖਾ ਨਹੀਂ ਹੈਗਾ, ਕੋਈ ਸਹੂਲਤ ਨਹੀਂ ਹੈਗੀ।
ਜੀ।
ਪੱਖੇ ਚਾਹੀਦੇ, ਥੋੜ੍ਹੇ ਪੱਖੇ ਲੱਗਣ, ਕੋਈ ਪਾਣੀ ਵਾਲਾ ਕੋਈ ਲੱਗਾ ਹੋਵੇ ਵੀ ਚਲੋ ਕੋਈ ਪਾਣੀ ਦਾ ਘੁੱਟ ਪੀ ਲਵੇ, ਗਰਮੀ ਦਾ ਟਾਈਮ ਹੈ।
ਜੀ।
ਕੋਈ ਕੁਰਸੀਆਂ ਵਗੈਰਾ ਹੋਣ ਵੀ ਥੋੜ੍ਹੀ ਸਹੂਲਤ ਚਾਹੀਦੀ ਹੈ। ਹਾਂਜੀ, ਚਾਹੀਦੀ ਬਿਲਕੁਲ।
ਸਹੂਲਤ ਚਾਹੀਦੀ ਆ। ਜਿਵੇਂ ਬਜ਼ੁਰਗ ਵੀ ਕਈ ਵੇਲੇ ਆਉਂਦੇ ਆ
ਬਿਲਕੁਲ, ਦੇਖੋ ਬਜ਼ੁਰਗ ਵੀ ਹੈਗੇ, ਦੇਖੋ ਬਜ਼ੁਰਗ ਮਾਤਾਵਾਂ ਸਾਰੇ ਹੈਗੇ। ਹਾਂਜੀ,
ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਚਾਹੀਦਾ ਜੀ ਸੰਗਤਾਂ ਵਾਸਤੇ, ਲੋਕਾਂ ਵਾਸਤੇ, ਪਬਲਿਕ ਵਾਸਤੇ ਸਹੂਲਤਾਂ ਚਾਹੀਦੀਆਂ ਕਿ ਥੋੜ੍ਹੀ ਬਹੁਤੀ ਪੱਖੇ ਲੱਗ ਜਾਣ, ਕੁਰਸੀਆਂ ਵਗੈਰਾ, ਪਾਣੀ ਦਾ ਥੋੜ੍ਹਾ ਪ੍ਰਬੰਧ ਹੋਵੇ। ਹਾਂਜੀ, ਗਰਮੀ ਬਹੁਤ ਜ਼ਿਆਦਾ, ਦੇਖੋ ਲੋਕੀ ਕੁਛ ਨਹੀਂ ਹੈਗਾ, ਕਿੰਨਾ ਬੁਰਾ ਹਾਲ ਹੈ।
ਜਿਵੇਂ ਗਰਮੀ ਜ਼ਿਆਦੀ ਆ ਉਹਦੇ ਲਈ।
ਹਾਂਜੀ।
ਮਨਦੀਪ ਕੌਰ ਹੈ ਜੀ।
ਮੈਡਮ, ਕਿੱਥੇ ਆਏ ਹੋਏ ਹੋ
ਅਸੀਂ ਪਾਸਪੋਰਟ ਬਣਾਉਣ ਆਏ ਜੀ।
ਤੇ ਕੀ ਦਿੱਕਤ ਕੀ ਆ ਰਹੀ ਹੈ ਇੱਥੇ?
ਇੱਥੇ ਪੱਖੇ ਨਹੀਂ ਹੈਗੇ ਜੀ, ਨਾ ਬੈਠਣ ਨੂੰ ਜਗ੍ਹਾ ਗੀ।
ਜੀ।
ਵੀ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਪੱਖੇ ਚਾਹੀਦੇ ਆ, ਬੈਠਣ ਨੂੰ ਜਗ੍ਹਾ ਚਾਹੀਦੀ ਆ।
ਪਾਣੀ ਵੀ ਪੀਣ ਨੂੰ ਹੈ ਨਹੀਂ।
ਪਾਣੀ ਵੀ ਪੀਣ ਨੂੰ ਹੈ ਨਹੀਂ, ਬਹੁਤ ਗਰਮੀ ਪੈ ਰਹੀ ਆ।
ਤੇ ਕੋਈ ਜਿਵੇਂ ਕੋਈ ਗਾਈਡ ਗੂਈਡ ਕਰਦਾ ਇੱਥੇ, ਉਹਦਾ ਕੋਈ ਪ੍ਰਸ਼ਾਸਨ ਕੋਈ ਬੰਦਾ ਹੈਗਾ?
ਨਹੀਂ ਜੀ, ਕੋਈ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਵੀ ਇੱਥੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਬੈਠਣ ਨੂੰ ਜਗ੍ਹਾ ਹੋਣੀ ਚਾਹੀਦੀ ਆ, ਪੱਖੇ ਹੋਣੇ ਚਾਹੀਦੇ ਆ।
ਜਿਵੇਂ ਗਰਮੀ 'ਚ ਕਈ ਬਜ਼ੁਰਗ ਵੀ ਆਉਂਦੇ, ਬੱਚੇ ਵੀ ਆਉਂਦੇ।
ਹਾਂਜੀ ਹਾਂ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਦਿੱਲੀ ਤੋਂ ਆਏ, ਜਗਰਾਉਂ ਕੋਲੋਂ।
ਤੇ ਕਿੱਥੇ ਆਏ ਹੋਏ ਆ?
ਇੱਥੇ ਲੁਧਿਆਣੇ ਆਏ ਆ।
ਲੁਧਿਆਣੇ ਕਿਹੜੀ ਜਗ੍ਹਾ ਆਏ ਹੋ?
ਪਾਸਪੋਰਟ ਦਫ਼ਤਰ ਆਏ।
ਤੇ ਕੋਈ ਦਿੱਕਤ ਆ ਰਹੀ ਹੈ ਬਾਪੂ ਜੀ?
ਦਿੱਕਤ ਆਏ ਆ, ਬੰਦੇ ਬਾਹਰ ਬੈਠੇ ਗਰਮੀ 'ਚ ਸਾਰੇ ਮਰਦੇ ਬਾਹਰ ਬੈਠੇ ਗਰਮੀ 'ਚ, ਕੋਈ ਬੈਠਣ ਨੂੰ ਸਹੂਲਤ ਹੈ ਨਹੀਂ ਜੀ।
ਜੀ, ਪੱਖੇ ਪੁੱਖੇ ਦੀ ਸਹੂਲਤ ਹੈ ਨਹੀਂ ਗੀ?
ਕੁਛ ਨਹੀਂ, ਪੱਖੇ ਤੋਂ ਬਾਹਰ ਹੀ ਬੈਠੇ ਆ ਜੀ, ਪੱਖੇ ਦੇ।
ਔਰ ਪਾਣੀ ਪੂਣੀ ਦੀ ਸਹੂਲਤ ਵਗੈਰਾ?
ਪਾਣੀ ਪੂਣੀ ਕੁਛ ਨਹੀਂ, ਆਪਦਾ ਲੈ ਕੇ ਆਈਦਾ ਜੀ ਬੋਤਲਾਂ ਦੇ ਵਿੱਚ।
ਜੀ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਕਹਿਣਾ ਕੀ ਚਾਹੁੰਦਾ, ਬੰਦੇ ਆਉਂਦੇ ਇੱਥੇ ਬੈਠਣ ਦੀ ਸਹੂਲਤ ਹੋਣੀ ਚਾਹੀਦੀ ਹੈ ਜੀ, ਬੰਦੇ ਨੂੰ ਬੈਠਣ ਦੀ ਕਮ ਸੇ ਕਮ, ਹੋਰ ਨਹੀਂ ਤਾਂ ਕੋਈ ਕੁਰਸੀ ਚੇਅਰ ਹੋਣੀ ਚਾਹੀਦੀ ਹੈ ਜੀ। ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਪੀਣ ਵਾਲੇ ਦਾ ਜੀ।
ਕਈ ਜਿਵੇਂ ਬਹੁਤ ਲੋਕ ਆਉਂਦੇ ਆ ਇੱਥੇ, ਰਸ਼ ਹੋ ਜਾਂਦਾ ਵਾ ਤਾਂ ਗਰਮੀ ਜ਼ਿਆਦਾ ਹੋ ਜਾਂਦੀ ਹੈ।
ਹਾਂ, ਫਿਰ ਗਰਮੀ 'ਚ ਬੈਠਣਾ ਪੈਂਦਾ ਜੀ, ਮਜਬੂਰੀ ਨੂੰ।
ਨਮਸਕਾਰ ਜੀ।
ਸਰ, ਕਿਹੜੀ ਜਗ੍ਹਾ ਆਏ ਹੋ?
ਬਰਨਾਲਾ ਤੋਂ ਜੀ।
ਕਿਹੜੀ ਜਗ੍ਹਾ ਇਸ ਟਾਈਮ ਆਏ ਹੋ?
ਇਸ ਟਾਈਮ ਲੁਧਿਆਣਾ ਜੀ, ਪਾਸਪੋਰਟ ਆਫਿਸ।
ਤੇ ਸਰ, ਇੱਥੇ ਦੀਆਂ ਦਿੱਕਤਾਂ ਕੋਈ ਹੈ?
ਦਿੱਕਤ ਗਰਮੀ ਹੈਗੀ, ਇੱਥੇ ਕੋਈ ਬੈਠਣ ਦੀ ਜਗ੍ਹਾ ਨਹੀਂ ਹੈਗੀ ਅਤੇ ਬੱਚੇ ਹੈਗੇ ਨਾਲ ਆਏ ਹੈਗੇ ਛੋਟੇ ਛੋਟੇ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਬੈਠਣ ਦਾ ਪ੍ਰਬੰਧ ਨਹੀਂ ਹੈਗਾ। ਗਰਮੀ 'ਚ ਖੜ੍ਹੇ ਹਾਂ, ਅੰਦਰ ਵੀ ਨਹੀਂ ਜਾਣ ਦੇ ਰਹੇ।
ਜਿਵੇਂ ਪੱਖੇ ਪੁੱਖੇ ਦਾ ਕੋਈ ਇੰਤਜ਼ਾਮ ਹੈਗਾ?
ਨਾ ਜੀ, ਕੋਈ ਪੱਖੇ ਦਾ ਨਹੀਂ ਹੈਗਾ। ਦੇਖੋ ਆਹ ਬਾਹਰ ਬੈਠੇ ਲੋਕ, ਕੋਈ ਚੇਅਰ ਦਾ ਪ੍ਰਬੰਧ ਨਹੀਂ, ਨੀਚੇ ਬੈਠੇ ਸਾਰੇ।
ਤੇ ਕੀ ਕਹਿਣਾ ਚਾਹੋਗੇ ਸਰ?
ਕਹਿਣਾ ਇਹੀ ਚਾਹੁੰਦੇ ਵੀ ਇੱਥੇ ਕੋਈ ਪ੍ਰਬੰਧ ਹੋਣਾ ਚਾਹੀਦਾ, ਘੱਟੋ ਘੱਟ ਇੱਕ ਘੰਟਾ ਬੈਠਣ ਲਈ ਤਾਂ ਪਹਿਲਾਂ ਕੋਈ ਬਾਹਰ ਪ੍ਰਬੰਧ ਹੋਣਾ ਚਾਹੀਦਾ।
ਜੀ
ਇੱਕ ਘੰਟੇ ਦੀ ਵੇਟਿੰਗ ਤਾਂ ਹੋਣੀ ਚਾਹੀਦੀ ਬਾਹਰ ਬੈਠਣ ਲਈ।
ਜੀ, ਜਿਵੇਂ ਪ੍ਰਸ਼ਾਸਨ ਨੂੰ ਚਾਹੀਦਾ ਨਹੀਂ ਕਿ ਜਿਵੇਂ ਕਈ ਬਜ਼ੁਰਗ ਤੇ ਬੱਚਿਆਂ ਨਾਲ ਆਉਂਦੇ ਆ ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਪਾਣੀ ਦਾ ਕੋਈ ਪ੍ਰਬੰਧ ਨਹੀਂ।
ਅਤੇ ਬਿਲਕੁਲ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਬੈਠਣ ਦਾ ਹੋਣਾ ਚਾਹੀਦਾ ਪ੍ਰਬੰਧ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਹੈ ਤਾਂ ਲੁਧਿਆਣਾ ਤੋਂ ਲੋਕਲ ਹੀ ਹਾਂ, ਬੱਸ ਸਟੈਂਡ ਆਇਆ ਹੋਇਆ ਆਪਣੇ ਪਾਸਪੋਰਟ ਦਫ਼ਤਰ।
ਜੀ, ਕਿੱਦਾਂ ਦੀਆਂ ਦਿੱਕਤਾਂ ਆ ਰਹੀਆਂ?
ਹਾਂਜੀ, ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਜੀ ਇੱਥੇ, ਨਾ ਕਿ ਪਾਣੀ ਦਾ ਕੋਈ ਸੁਵਿਧਾ ਇੱਥੇ, ਨਾ ਬੈਠਣ ਦੀ ਜਗ੍ਹਾ ਵਾ, ਨਾ ਕੋਈ ਪੱਖਾ, ਨਾ ਕੁਛ।
ਜਿਵੇਂ ਕਿ
ਇੱਥੇ ਸਰਕਾਰਾਂ ਦੀ ਨਾਕਾਮੀ ਹੈ ਸਾਰੀ ਇਹ। ਅਸੀਂ ਕਹਿੰਦੇ ਭਗਵੰਤ ਮਾਨ ਸਰਕਾਰ ਬਹੁਤ ਕੁਛ ਕਰੂਗੀ, ਪਰ ਇੱਥੇ ਕੁਛ ਵੀ ਨਹੀਂ ਹੋਇਆ। ਹਾਂਜੀ,
ਕਿਸ ਤਰ੍ਹਾਂ ਦੇ ਪ੍ਰਬੰਧ ਜ਼ਰੂਰੀ ਹੈ ਇੱਥੇ?
ਇੱਥੇ ਪੱਖੇ ਚਾਹੀਦੇ, ਬੈਠਣ ਨੂੰ ਜਗ੍ਹਾ ਚਾਹੀਦੀ, ਟੇਬਲ ਲੱਗੇ ਹੋਣੇ ਚਾਹੀਦੇ। ਦੇਖੋ ਲੋਕਾਂ ਦਾ ਬੁਰਾ ਹਾਲ ਹੋ ਗਿਆ ਇੱਥੇ, ਗਰਮੀ ਦੇ ਨਾਲ ਬੁਰਾ ਹਾਲ ਹੋਇਆ, ਕਿੱਥੇ ਡਿਗਰੀ ਦਾ ਟੈਂਪਰੇਚਰ ਪਹੁੰਚਿਆ ਹੋਇਆ ਜੀ। ਗਰਮੀ ਨਾਲ ਲੋਕਾਂ ਦਾ ਉੱਦਾਂ ਹੀ ਬੁਰਾ ਹਾਲ ਹੋ ਰਿਹਾ। ਇਹ ਆਪ ਤਾਂ ਏਸੀਆਂ 'ਚ ਬੈਠੇ ਨੇ, ਠੀਕ ਹੈ ਜੀ, ਬਾਹਰਲੇ ਜਿਹੜੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਜੀ, ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈ ਬਾਹਰ ਹੋ ਕੀ ਰਿਹਾ ਵਾ।
ਜੀ ਜੀ, ਜਿਵੇਂ ਕਈ ਵੇਲੇ ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ, ਕਈ ਵੇਲੇ ਬਜ਼ੁਰਗ ਤਾਂ ਬੇਹੋਸ਼ ਹੋ ਕੇ ਗਿਰ ਜਾਂਦੇ ਜੀ। ਹਾਂਜੀ, ਉਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ ਹੁੰਦਾ ਵਿਚਾਰਿਆਂ ਨੂੰ, ਉਹਨਾਂ ਨੂੰ ਆਏ ਹੋਏ ਦੇਖਦੇ ਆ ਜਿਹੜੇ ਨਾਲ ਤੁਰੇ ਫਿਰਦੇ ਵਿਚਾਰੇ।
ਜੀ, ਇੱਥੇ ਕੋਈ ਲਿਖਿਆ ਲਿਖਿਆ ਕੁਛ ਹੈਗਾ ਵੀ ਜਿੱਥੇ ਕਿ ਕੋਈ ਸੁਵਿਧਾ ਲਿਖੀ ਹੋਵੇ ਜਾਂ
ਨਾ ਜੀ, ਕੋਈ ਸੁਵਿਧਾ ਲਿਖੀ ਨਹੀਂ ਹੈਗੀ, ਕੋਈ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂਗਾ। ਆਪਾਂ ਤਾਂ ਮੈਂ ਤਾਂ ਕੁਝ ਦੇਖਿਆ ਨਹੀਂਗਾ ਇਸ ਟਾਈਮ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇੱਥੇ ਸੁਧਾਰ ਹੋਣਾ ਚਾਹੀਦਾ ਜੀ, ਸਰਕਾਰਾਂ ਨੂੰ ਚਾਹੀਦਾ ਇਸ ਚੀਜ਼ ਦਾ ਸੁਧਾਰ ਕਰਨਾ।
ਜੀ
ਅਸੀਂ ਤਾਂ ਮਾਨ ਸਰਕਾਰ ਤੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਸੀਗਾ, ਠੀਕ ਆ, ਉਹਨਾਂ ਨੂੰ 92 ਸੀਟਾਂ ਦਵਾਈਆਂ ਸੀਗੀਆਂ, ਲੇਕਿਨ ਉਹਨਾਂ ਦਾ ਕੋਈ ਸੁਧਾਰ ਨਹੀਂ ਹੋਇਆ।
ਜੀ,
ਫਾਇਦਾ ਹੀ ਕੋਈ ਨਹੀਂ ਮਾਨ ਸਰਕਾਰ ਨੂੰ ਵੋਟਾਂ ਪਾ ਕੇ ਵੀ ਸਾਨੂੰ ਆਇਆ।
ਹਰਦੀਪ ਸਿੰਘ ਆ ਜੀ, ਮੈਂ ਸੇਖੇ ਤੋਂ ਆਇਆਂਗੇ ਜੀ।
ਕਿਹੜੀ ਜਗ੍ਹਾ ਆਏ ਹੋਏ ਹੋ?
ਅਸੀਂ ਪਾਸਪੋਰਟ ਬਣਵਾਉਣ ਆਏ ਵੇ ਆ ਜੀ ਲੁਧਿਆਣੇ। ਕੋਈ ਹੈ ਨਹੀਂ ਪੱਖਾ ਪੁੱਖਾ, ਲਾਈਟ ਲੂਟ ਦਾ ਕੋਈ ਇੰਤਜ਼ਾਮ ਕੁਛ ਨਹੀਂ ਹੈਗਾ ਜੀ। ਬੈਠਣ ਨੂੰ ਵੀ ਕੋਈ ਜਗ੍ਹਾ ਨਹੀਂ, ਇੱਥੇ ਬੈਠੇ ਆ ਔੜੀਆਂ ਦੀ।
ਕੀ ਮੰਗ ਕਰਦੇ ਹੋ?
ਹਜੇ ਤਾਂ ਸਾਡੀ ਹਜੇ ਤਾਂ ਬਾਰੀ ਆਉਂਦੀ ਨਹੀਂ, ਘੰਟਾ ਡੇਢ ਘੰਟਾ ਜੀ।
ਆਏ ਕਿਹੜੀ ਜਗ੍ਹਾ ਤੋਂ?
ਸੇਖੇ ਪਿੰਡ ਤੋਂ ਆਏ ਜੀ।
ਕਿੰਨੇ ਵਜੇ ਆਏ ਸੀ?
ਸਾਨੂੰ 3 ਘੰਟੇ ਹੋ ਗਏ ਆਏ ਨੂੰ।
ਤੇ ਦਿੱਕਤਾਂ ਕਿੱਦਾਂ ਕਿੱਦਾਂ ਦੀਆਂ ਆ ਰਹੀਆਂ?
ਦਿੱਕਤ ਆਹੀ ਆ ਜੀ, ਬੈਠਣ ਬੁੱਠਣ ਨੂੰ ਥਾਂ ਨਹੀਂ ਹੈਗਾ, ਪੱਖੇ ਪੁੱਖੇ ਨਹੀਂ ਹੈਗੇ ਜੀ, ਕੋਈ ਲਾਈਟ ਲੂਟ ਦਾ ਹੈ ਨਹੀਂ ਇੰਤਜ਼ਾਮ ਜੀ।
ਪਾਣੀ ਦਾ ਇੰਤਜ਼ਾਮ?
ਪਾਣੀ ਦਾ ਵੀ ਹੈ ਨਹੀਂ ਗਾ ਜੀ, ਕੁਝ ਨਹੀਂ ਹੈਗਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਰਾਜ ਨੂੰ ਕਹਿਣਾ ਚਾਹਾਂਗੇ ਵੀ ਇੱਥੇ ਕੋਈ ਲਾਈਟ ਲੂਟ ਦਾ ਪ੍ਰਬੰਧ ਪੱਖਿਆਂ ਪੁੱਖਿਆਂ ਦਾ ਹੋਵੇ ਜੀ, ਬੈਠਣ ਬੁੱਠਣ ਨੂੰ ਥਾਂ ਹੋਵੇ ਬਸ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਕਮਲੇਸ਼। ਲੁਧਿਆਣੇ ਤੋਂ।
ਤੇ ਕਿਹੜੀ ਜਗ੍ਹਾ ਆਏ ਹੋਏ ਹੋ?
ਪਾਸਪੋਰਟ ਆਫਿਸ।
ਤੇ ਮੈਡਮ, ਇੱਥੇ ਕਿੱਦਾਂ ਦੀਆਂ ਦਿੱਕਤਾਂ ਆ ਰਹੀਆਂ?
ਇੱਥੇ ਤਾਂ ਬਹੁਤ ਗਰਮੀ ਬਹੁਤ ਹੈ, ਪਾਣੀ ਨਹੀਂ ਹੈਗਾ, ਬਾਕੀ ਬੈਠਣ ਨੂੰ ਜਗ੍ਹਾ ਹੀ ਨਹੀਂ ਹੈਗੀ, ਬਹੁਤ ਗਰਮੀ ਹੈ।
ਪੱਖੇ ਪੁੱਖਿਆਂ ਦਾ ਕੋਈ ਇੰਤਜ਼ਾਮ?
ਪੱਖਿਆਂ ਦਾ ਕੋਈ ਪੱਖਾ ਨਹੀਂ, ਕੁਛ ਨਹੀਂ ਹੈ।
ਜਿਵੇਂ ਕਈ ਵੇਲੇ ਜ਼ਿਆਦਾ ਰਸ਼ ਹੋ ਜਾਂਦਾ, ਉਹਦੇ 'ਚ ਕਿਸ ਤਰ੍ਹਾਂ ਨਾਲ ਪਰੇਸ਼ਾਨੀ ਆਉਂਦੀ ਹੋਊਗੀ ਲੋਕਾਂ ਨੂੰ?
ਬਹੁਤ ਪਰੇਸ਼ਾਨੀ, ਕਈ ਬਜ਼ੁਰਗ ਆ ਉਹ ਵੀ ਬੇਹੋਸ਼ ਹੋ ਜਾਣਗੇ, ਬਜ਼ੁਰਗ ਵੀ ਸਾਡੇ ਵਰਗੇ ਹੋ ਜਾਂਦੇ ਨੇ।
ਜੀ ਜੀ। ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਵੀ ਥੋੜ੍ਹੀ ਪਾਣੀ ਦੀ ਹੈਲਪ ਹੋਵੇ, ਬੈਠਣ ਨੂੰ ਜਗ੍ਹਾ ਮਿਲੇ, ਥੋੜ੍ਹੇ ਪੱਖੇ ਕੂਲਰ ਕੁਛ ਤਾਂ ਲਾਉਣ ਉਹਦੇ ਕਰਕੇ।